ਤੁਹਾਡਾ ਜਿਨ੍ਹਾਂ ਦੀ ਮੌਤ ਹੋਈ ਹੈ, ਕੀ ਲੱਗਦਾ ਤੁਹਾਡੇ ਜੀ? ਕਿਸ ਕਾਰਨਾਂ ਕਰਕੇ ਮੌਤ ਹੋਈ ਹੈ? ਕਾਹਦਾ ਟੀਕਾ ਸੀਗਾ? ਕਿੰਨੇ ਚਿਰ ਤੋਂ ਕਰਦਾ ਆ ਰਿਹਾ ਸੀਗਾ?
ਇਹ ਤਿੰਨ ਚਾਰ ਸਾਲ ਹੋ ਚੱਲੇ ਜੀ, ਨਸ਼ਾ ਬਹੁਤ ਕਰ ਰਿਹਾ ਸੀਗਾ। ਇੰਨਾ ਕਿ ਬਹੁਤ ਜ਼ਿਆਦਾ ਨਸ਼ਾ ਕਰਦਾ ਪਿਆ ਸੀ। ਇਹ ਚਿੱਟਾ ਲਾਉਂਦਾ ਸੀਗਾ। ਚਿੱਟਾ ਸਾਡੇ ਮਹੱਲੇ ਦੇ ਵਿੱਚ ਆਮ ਹੀ ਵਿਕਦਾ ਪਿਆ ਹੈ। ਬਹੁਤ ਸਾਰੇ ਮਹੱਲੇ ਵਾਲੇ ਵੀ ਕੁਰਲਾ ਰਹੇ ਨੇ ਵੀ ਨਸ਼ਾ ਬੰਦ ਕਰ ਦਿਓ, ਨਸ਼ਾ ਬੰਦ ਕਰ ਦਿਓ, ਪਰ ਕਿਸੇ ਦੀ ਕੋਈ ਸੁਣਦਾ ਹੀ ਨਹੀਂ। ਸਰਕਾਰ ਵੀ ਨਹੀਂ ਸੁਣ ਰਹੀ ਗੀ।
ਨਾਮ ਲੈ ਲੈ ਕੇ ਦੱਸਾਂਗਾ ਕਿ ਕੌਣ ਕੀ ਕਰਦਾ। ਸੋ ਕਿਰਪਾ ਕਰਕੇ ਜੇ ਬਾਹਰੋਂ ਆ ਕੇ ਇੱਥੇ ਕੋਈ ਰੁਕਦਾ ਵੀ ਹੈ ਤਾਂ ਮੈਨੂੰ ਇਤਲਾਹ ਦਿਓ। ਫਿਰ ਮੈਂ ਦੁਬਾਰਾ ਕਹਿੰਦਾ, ਮੇਰਾ ਨੰਬਰ ਨੋਟ ਕਰੋ, ਅਠਾਨਵੇਂ ਸੱਤ ਸੌ ਪੈਂਹਠ ਡਬਲ ਜ਼ੀਰੋ ਅੱਠ ਸੌ ਅਠਵੰਜਾ। ਤਕੜੇ ਹੋ ਕੇ ਹਮਲਾ ਮਾਰੀਏ, ਜਿਨ੍ਹਾਂ ਦੀਆਂ ਮਾੜੀਆਂ ਆਦਤਾਂ ਬਣੀਆਂ ਉਹਨਾਂ ਨੂੰ ਸੁਧਾਰੀਏ। ਮੈਂ ਮੌਕਾ ਦਿੰਦਾ ਉਹਨਾਂ ਨੂੰ ਵੀ। ਮੈਂ ਬੇਨਤੀ ਕਰਦਾ, ਮੇਰਾ ਨੋਟ ਕਰੋ ਨੰਬਰ ਅਠਾਨਵੇਂ ਸੱਤ ਸੌ ਪੈਂਹਠ ਡਬਲ ਜ਼ੀਰੋ ਅੱਠ ਸੌ ਅਠਵੰਜਾ। ਤਕੜੇ ਹੋ ਜਾਓ, ਸਭ ਤੋਂ ਵਧੀਆ ਸ਼ਹਿਰ ਦਾ ਇਲਾਕਾ ਇਹਨੂੰ ਬਣਾਉਣਾ ਆਪਾਂ।
ਕਾਰਨ ਬਣਿਆ ਜੀ ਅੱਜ?
ਜੀ, ਇਹ ਤਿੰਨ ਚਾਰ ਸਾਲ ਹੋ ਚੱਲੇ ਜੀ, ਨਸ਼ਾ ਬਹੁਤ ਕਰ ਰਿਹਾ ਸੀਗਾ। ਇੰਨਾ ਕਿ ਬਹੁਤ ਜ਼ਿਆਦਾ ਨਸ਼ਾ ਕਰਦਾ ਪਿਆ ਸੀ। ਇਹ ਚਿੱਟਾ ਲਾਉਂਦਾ ਸੀਗਾ। ਚਿੱਟਾ ਸਾਡੇ ਮਹੱਲੇ ਦੇ ਵਿੱਚ ਆਮ ਹੀ ਵਿਕਦਾ ਪਿਆ ਹੈ। ਬਹੁਤ ਸਾਰੇ ਮਹੱਲੇ ਵਾਲੇ ਵੀ ਕੁਰਲਾ ਰਹੇ ਨੇ ਵੀ ਨਸ਼ਾ ਬੰਦ ਕਰ ਦਿਓ, ਨਸ਼ਾ ਬੰਦ ਕਰ ਦਿਓ, ਪਰ ਕਿਸੇ ਦੀ ਕੋਈ ਸੁਣਦਾ ਹੀ ਨਹੀਂ। ਸਰਕਾਰ ਵੀ ਨਹੀਂ ਸੁਣ ਰਹੀ ਗੀ ਤੇ ਪੁਲਿਸ ਮੁਲਾਜ਼ਮ ਵੀ ਨਹੀਂ ਸੁਣ ਰਹੇ। ਅਸੀਂ ਜਾਂਦੇ ਹਾਂ ਉੱਥੇ ਤੇ ਅਸੀਂ ਬਹਿ ਬਹਿ ਕੇ, ਬੋਲ ਬੋਲ ਕੇ ਅਸੀਂ ਆ ਜਾਂਦੇ ਹਾਂ। ਉਹ ਵੀ ਸਾਡੀ ਕੋਈ ਵੀ ਨਹੀਂ ਸੁਣਦਾ ਪਿਆ ਗਾ। ਦੱਸੋ ਵੀ ਇਹ ਮੇਰੀ ਜਠਾਣੀ ਹੈ ਜੀ, ਇਹਦਾ ਬੇਟਾ ਹੈ। ਦੱਸ ਅੱਗੇ ਵੀ ਮੇਰਾ ਜੇਠ ਵੀ ਕੋਈ ਨਹੀਂ ਹੈਗਾ, ਪੂਰਾ ਹੋਇਆ ਹੋਇਆ, ਉਹ ਵੀ ਨਸ਼ੇ 'ਚ ਹੀ ਹੋਇਆ ਵਾ। ਤੇ ਇਹ ਵਿਚਾਰੀ ਕਿੱਥੋਂ ਦੱਸ ਹੁਣ ਬੱਚੇ ਪਾਲੇ? ਨਿੱਕੇ ਨਿੱਕੇ ਬੱਚੇ ਨੇ ਉਹਦੇ ਵੀ, ਨਿੱਕੇ ਨਿੱਕੇ ਉਹਦੇ ਬੱਚੇ ਨੇ। ਇਹਨੇ ਵੀ ਡਿਕਸ ਦਾ ਆਪਰੇਸ਼ਨ ਕਰਵਾਇਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਜੀ, ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰ ਰਹੇ ਹਾਂ ਵੀ ਨਸ਼ਾ ਬੰਦ ਹੋਵੇ ਬਸ, ਵੀ ਨਸ਼ਾ ਬੰਦ ਕਰਿਆ ਜਾਵੇ। ਭੈਣਾਂ ਦੇ ਵੀਰ ਤੁਰੇ ਜਾਂਦੇ ਨੇ, ਮਾਵਾਂ ਦੇ ਪੁੱਤਰ ਤੁਰੇ ਜਾਂਦੇ ਨੇ, ਜਵਾਨ ਜਵਾਨ। ਇੱਥੋਂ ਦੱਸੋ ਵੀ ਬੁੜੀਆਂ ਕੀ ਕਰਨ, ਕਿੱਧਰ ਜਾਵਣ? ਵੀ ਸਾਡੀ ਤੇ ਇਹੀ ਪ੍ਰਸ਼ਾਸਨ ਤੋਂ ਮੰਗ ਆ ਵੀ ਜਲਦ ਤੋਂ ਜਲਦ ਬੰਦ ਕਰਵਾਇਆ ਜਾਵੇ ਨਸ਼ਾ।
ਔਰ ਕੀ ਮਸਲਾ ਬਣਿਆ ਸੀਗਾ ਜੀ ਅੱਜ?
ਇਹ ਮਾਣਾ ਜੀ ਨਾਮ ਮੁੰਡੇ ਦਾ, ਸਾਡਾ ਬੱਚਾ ਹੈ, ਭਤੀਜਾ ਹੈ। ਤੇ ਅੱਜ ਤੋਂ ਕਈ ਸਾਲ ਨਸ਼ਾ ਜੋ ਚਾਲੂ ਹੋਇਆ ਹੈ, ਇਹ ਨਸ਼ਾ ਇਹਨਾਂ ਨੇ ਨਹੀਂ ਛਡਾਇਆ। ਬੜਾ ਜਨਾਨੀਆਂ ਬੀਬੀਆਂ ਨੇ ਬੜੀਆ ਭੱਜ ਭਜਾ ਕੀਤੀ। ਉਹ ਹਰ ਡਾਕਟਰ ਕੋਲ, ਹਰ ਸਭ ਪਾਸੇ ਗਈਆਂ ਨੇ ਤੇ ਭੱਜ ਭਜਾ ਵੀ ਸਾਰੀ ਬਾਗਲੀ ਬਸਤੀ, ਗੋਲਬਾਗ, ਤਿੰਨ ਚਾਰ ਬਸਤੀਆਂ ਸਾਡੀਆਂ ਭੱਜੀਆਂ ਨੇ, ਪਰ ਡਾਕਟਰਾਂ ਨੇ ਕੋਈ ਵੀ ਗੱਲ ਕਿਸੇ ਦੀ ਨਹੀਂ ਸੁਣੀ। ਇਹਨਾਂ ਨੇ ਨਸ਼ਾ ਅੱਗੋਂ ਰੱਖਿਆ। ਫਿਰ ਉਸ ਤੋਂ ਬਾਅਦ ਡੀਸੀ ਸਾਹਿਬ ਕੋਲ ਗਏ ਹਾਂ, ਡੀਸੀ ਸਾਹਿਬ ਨੇ ਵੀ ਨਹੀਂ ਗੱਲ ਸੁਣੀ ਕੋਈ ਵੀ ਜੀ। ਫਿਰ ਐਸਐਸਓ ਸਾਹਿਬ ਕੋਲ ਗਏ ਹਾਂ, ਉਹਨਾਂ ਨੇ ਵੀ ਕੋਈ ਗੱਲ ਨਹੀਂ ਸੁਣੀ ਜੀ। ਹਰ ਇੱਕ ਕੋਲ ਗਏ ਹਾਂ। ਆਹ ਸਾਰੀਆਂ ਬੀਬੀਆਂ ਮੌਜੂਦ ਇਸ ਟਾਈਮ ਸਾਡੇ ਕੋਲ ਖੜੀਆਂ ਨੇ। ਜੋ ਇਹ ਕਹਿ ਦੇਣ, ਜੋ ਵੀ ਜਨਾਨੀ ਬੀਬੀ ਕਹਿ ਦੇਵੇ ਵੀ ਨਹੀਂ ਸਾਡਾ ਬੱਚਾ ਇੱਕ ਇੱਕ ਜੀ ਗਿਆ, ਕਿ ਇਹ ਨਸ਼ਾ ਛਡਾਊ ਕੀਤਾ ਜਾਏ।
ਤੇ
ਤੇ ਮਹੱਲੇ ਦੇ ਵਿੱਚ ਬਹੁਤ ਨਸ਼ਾ ਵਿਕ ਰਿਹਾ ਹੈ।
ਪ੍ਰਸ਼ਾਸਨ ਤੋਂ ਕੀ ਮੰਗ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਅਸੀਂ ਇਹੋ ਮੰਗ ਕਰਨੇ ਆ ਜੀ ਵੀ ਹੁਣ ਅਗਾਂਹ ਦਾ ਸਮਾਂ ਵੀ ਕੁੜੀ ਇਕੱਲੀ ਏ, ਗਾਂਹ ਕਮਾਉਣ ਵਾਲਾ ਉਹਨਾਂ ਦਾ ਕੋਈ ਨਹੀਂ ਹੈਗਾ ਜੀ। ਛੋਟੇ ਛੋਟੇ ਬੱਚੇ ਨੇ, ਇਹ ਕਮਾ ਕੇ ਕਿੱਥੋਂ ਖਾਣ ਦੇ, ਕਿੱਥੋਂ ਲੈ ਕੇ ਆਵਣ ਦੇ ਤੇ ਕਿਵੇਂ ਮਤਲਬ ਲੈਂਦੀ ਟਾਈਪ ਕੁੜੀ ਹੈ ਸਾਡੀ ਤੇ ਕਿੱਥੋਂ ਲਿਆ ਕੇ ਕਮਾਵੇ ਦੀ।
ਆਪ ਵੀ ਹੈਂਡੀਕੈਪ ਆ ਜੀ ਉਹ।
ਤੇ ਸਰਕਾਰ ਵੱਲੋਂ ਕੁਛ ਸੈਲਫ ਕੀਤੀ ਜਾਵੇ ਸਾਡੇ ਵੀ ਇਹ ਬਹੁਤ ਵਧੀਆ ਸਾਨੂੰ ਚੰਗਾ ਲੱਗੇਗਾ ਕੰਮ।
ਤੁਹਾਡਾ ਜਿਨ੍ਹਾਂ ਦੀ ਮੌਤ ਹੋਈ ਹੈ, ਕੀ ਲੱਗਦਾ ਤੁਹਾਡਾ ਜੀ? ਕਿਸ ਕਾਰਨਾਂ ਕਰਕੇ ਮੌਤ ਹੋਈ ਹੈ?
ਟੀਕਾ ਲਾਇਆ।
ਕਾਹਦਾ ਟੀਕਾ ਸੀਗਾ? ਕਿੰਨੇ ਚਿਰ ਤੋਂ ਕਰਦਾ ਆ ਰਿਹਾ ਸੀਗਾ?
ਜੋ ਪਹਿਲਾਂ ਦੋ ਲੋਕਡਾਊਨ ਲੱਗਾ।
ਤੇ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਉਹ ਦੱਸੀ ਜਾਂਦੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਕੰਮ ਨਹੀਂ ਕਰ ਸਕਦੀ।
ਔਰ ਕਿ- ਜਿਹਦੀ ਮੌਤ ਹੋਈ ਹੈ, ਉਹ ਕੀ ਲੱਗਦਾ ਤੁਹਾਡਾ ਜੀ?
ਮੇਰਾ ਪੁੱਤਰ।
ਕੀ ਕਾਰਨਾਂ ਕਰਕੇ ਮੌਤ ਹੋਈ ਹੈ?
ਮੈਂ ਟੀਕੇ ਲਾਉਂਦਾ ਸੀ, ਮੈਂ ਸੈਂਟਰ 'ਚ ਵੀ ਸਟਾਈ ਰੱਖਿਆ।
ਕਿੰਨੇ ਚਿਰ ਤੋਂ ਕਰ ਰਿਹਾ ਸੀਗਾ?
ਇਹ ਜੋ ਪਹਿਲਾ ਲੋਕਡਾਊਨ ਲੱਗਾ ਏ, ਮੈਂ ਪਿਓ ਵੀ ਕੋਈ ਨਹੀਂ ਹੈਗਾ। ਮੈਂ ਵੀ ਦੁੱਖਾਂ ਦੀ ਮਾਰੀ ਨੂੰ ਮਾਰ ਕੇ ਸੁੱਟ ਗਿਆ ਪੁੱਤਰਾ ਵੇ। ਪੁੱਤਰਾ ਅੱਜ ਆਏ ਪੁੱਤਰਾ,
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਇਹੋ ਹੀ ਹੈ ਬਸ ਵੀ।
ਗੱਲ ਤਾਂ ਕਰ। ਨਸ਼ੇ ਪੱਤੇ ਬੰਦ ਕਰਾ ਮੇਰੇ ਦਾ।
ਰੁਕੇ ਰੁਕੇ ਰੁਕੇ।